ਪਟਿਆਲੇ ਤੋਂ ਆ ਜੀ, ਅਹ ਸਾਡਾ ਪੂਰਾ ਖਾਨਦਾਨ ਦਸ ਸਾਲ ਤੋਂ ਤੁਹਾਡਾ ਵੋਟਰ ਹੈ। ਮੇਰੇ ਦਿਲ ਵਿੱਚ ਕੋਇਲੇ ਦੀ ਤਰ੍ਹਾਂ ਭਖਦਾ ਹੋਇਆ ਇੱਕ ਬੜਾ ਡੂੰਘਾ ਸਵਾਲ ਹੈ ਜੋ ਪੰਜਾਬ ਦੇ ਯੂਥ ਦੇ ਵਿੱਚ ਹੈ। ਜੇ ਤੁਸੀਂ ਮੈਨੂੰ ਸੱਠ ਸੈਕਿੰਡ ਦੋ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ।
ਪਲੀਜ਼ ਬੇਟਾ, ਪਲੀਜ਼ ਪੁੱਛੋ।
Captain Sahib, my question to you is regarding democratic institutions and democratic processes and how much you value them as an individual, and do you believe in them, whether you consider yourself above them or as a servant of them. ਮੈਂ ਥੋੜੇ ਜਿਹੇ ਫੈਕਟਸ ਪ੍ਰੈਜ਼ੈਂਟ ਕਰਨੇ ਚਾਹੂੰਗਾ ਤੁਹਾਨੂੰ। ਪਟਿਆਲੇ ਦੇ ਲੋਕਾਂ ਨੇ ਅਸੀਂ ਦੋ ਹਜ਼ਾਰ ਬਾਰਾਂ ਵਿੱਚ ਪੰਜਾਬ ਦੀ ਅਸੈਂਬਲੀ ਦੇ ਵਿੱਚ ਭੇਜਿਆ, ਵੋਟਾਂ ਪਾਈਆਂ। ਤੁਹਾਡੀ ਅਟੈਂਡੈਂਸ ਪੰਜਾਬ ਦੀ ਅਸੈਂਬਲੀ ਵਿੱਚ ਇੰਨੀ ਘੱਟ ਸੀ ਵੀ ਜਿੰਨੀ ਅਟੈਂਡੈਂਸ ਨਾਲ ਕੋਈ ਵੀ ਇੱਥੇ ਬੈਠਾ ਹੋਇਆ ਸਟੂਡੈਂਟ ਬੈਠਾ ਐਗਜ਼ਾਮ ਦੇ ਪੇਪਰ ਵੀ ਨਹੀਂ ਦੇ ਸਕਦਾ। ਉਹ ਤੋਂ ਬਾਅਦ ਤੁਸੀਂ ਪੰਜਾਬ ਨੂੰ ਛੱਡ ਕੇ, ਪਟਿਆਲੇ ਨੂੰ ਛੱਡ ਕੇ ਅੰਮ੍ਰਿਤਸਰ ਚਲੇ ਗਏ, ਜਿੱਥੇ ਕਿ ਤੁਹਾਨੂੰ ਬਹੁਤ ਵੱਡੀ ਅੰਮ੍ਰਿਤਸਰ ਦੇ ਲੋਕਾਂ ਨੇ ਮੈਂ ਢਾਈ ਲੱਖ ਵੋਟਾਂ ਤੋਂ ਤੁਸੀਂ ਜਿੱਤੇ ਕਿ ਤੁਸੀਂ ਲੋਕ ਸਭਾ ਵਿੱਚ ਜਾ ਕੇ ਅੰਮ੍ਰਿਤਸਰ ਦੇ ਮਸਲੇ, ਪੰਜਾਬ ਦੇ ਮਸਲੇ ਚੱਕੋ। ਉੱਥੇ ਵੀ ਤੁਹਾਡੀ ਅਟੈਂਡੈਂਸ ਉਨੀ ਹੀ ਰਹੀ। ਇਸ ਤੋਂ ਇਲਾਵਾ ਜੋ ਕੱਲ੍ਹ ਆਪਾਂ ਹੁਸ਼ਿਆਰਪੁਰ ਵਿੱਚ ਜਵਾਬ ਦਿੱਤਾ, ਮੈਂ ਬਹੁਤ ਧਿਆਨ ਨਾਲ ਸੁਣ ਰਿਹਾ ਸੀ। ਤੁਸੀਂ ਕਿਹਾ ਕਿ ਸੋਨੀਆ ਮੈਡਮ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਿਹਾ ਹੈਲਪ ਮੀ ਆਊਟ, ਜਾ ਕੇ ਜਾ ਕੇ ਅੰਮ੍ਰਿਤਸਰ ਤੋਂ ਇਲੈਕਸ਼ਨ ਲੜ ਲਓ। ਤੁਸੀਂ ਉਹਨਾਂ ਦੇ ਕੀਤੇ ਹੋਏ ਫੋਨ ਤੇ ਜਿਹੜੇ ਸੱਤਰ ਹਜ਼ਾਰ ਲੋਕਾਂ ਨੇ ਪਟਿਆਲਾ ਅਰਬਨ ਅਸੈਂਬਲੀ ਵਿੱਚ ਮਿਸਡ ਕਾਲ ਮਾਰੀ ਸੀ ਇਲੈਕਸ਼ਨ ਦੀ ਮਸ਼ੀਨ ਦੇ ਉੱਤੇ, ਉਹਨਾਂ ਨੂੰ ਭੁੱਲ ਗਏ। ਇਹ ਮੇਰੇ ਮਨ ਦਾ ਕੰਸਰਨ ਹੈ। ਜਿਹੜੇ ਲੋਕਾਂ ਨੇ ਲੋਕ ਸਭਾ ਵਿੱਚ ਢਾਈ ਲੱਖ ਦੀ ਮਾਰਜਨ ਤੋਂ ਇਹ ਕਿਹਾ ਕਿ ਕੈਪਟਨ ਸਾਹਿਬ, ਤੁਸੀਂ ਜਾ ਕੇ ਲੋਕ ਸਭਾ ਵਿੱਚ ਡਿਪਟੀ ਲੀਡਰ ਆਫ ਆਪੋਜੀਸ਼ਨ ਬਣੋ, ਜੋ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਪੋਜੀਸ਼ਨ ਹੈ ਜਿਹਦੀ ਬਹੁਤ ਜ਼ਿਆਦਾ ਸਿਗਨੀਫੀਕੈਂਸ ਹੈ, ਉਹਨੂੰ ਅੰਡਰਮਾਈਨ ਕਰਕੇ ਤੁਸੀਂ ਉੱਥੋਂ ਐਬਸੈਂਟ ਰਹੇ। ਮੈਂ ਇੱਕ ਲਾਸਟ ਕਮੈਂਟ ਕਰਕੇ ਆਪਣੇ ਕੁਐਸਚਨ ਤੇ ਆਉਣਾ ਚਾਹੂੰਗਾ ਕਿ ਜਿਹੜਾ ਤੁਸੀਂ ਇਹ ਰੀਜ਼ਨ ਵੀ ਦਿੱਤਾ ਕਿ ਮੈਂ ਹਾਈ ਕਮਾਂਡ ਦੇ ਕਹਿਣ ਤੇ ਮੈਨੂੰ ਮੈਂ ਫਸ ਗਿਆ ਔਰ ਮੈਨੂੰ ਕਰਨਾ ਪਿਆ, ਇਹਦੇ ਵਿੱਚ ਵੀ ਇੱਕ ਡਬਲ ਸਟੈਂਡਰਡ ਹੈ ਜਿਹੜਾ ਮੇਰੇ ਦਿਲ ਵਿੱਚ ਚੁੱਭਦਾ, ਮੈਂ ਤੁਹਾਨੂੰ vote ਪਾਉਣਾ। ਉਹ ਡਬਲ ਸਟੈਂਡਰਡ ਕੀ ਹੈ ਕਿ ਜਦੋਂ ਤਾਂ ਇਸ਼ੂ ਇਹ ਸੀ ਕਿ ਪੀਪੀਸੀ ਦਾ ਚੇਅਰਮੈਨ ਕੌਣ ਬਣੂ ਜਾਂ ਹੈੱਡ ਕੌਣ ਕਰੂਗਾ, ਉਦੋਂ ਤਾਂ ਤੁਸੀਂ ਹਾਈ ਕਮਾਂਡ ਦੇ ਸਾਹਮਣੇ, ਸਾਰੀ ਦੁਨੀਆ ਜਾਣਦੀ ਹੈ, the M L As were involved in a show of strength, you actually got what you wanted, you arm twisted the center, you called Rahul a child and you know or a leader who's not prepared yet, you got your way. ਮਾੜੀ ਗੱਲਾਂ ਹੀ ਨਹੀਂ, ਚੰਗੀਆਂ ਗੱਲਾਂ। ਜਦੋਂ ਤੁਸੀਂ ਐਸਵਾਈਐਲ ਤੇ ਸਟੈਂਡ ਲਿਆ, ਉਦੋਂ ਵੀ ਸੈਂਟਰਲ ਗਵਰਨਮੈਂਟ ਦਾ ਸਟੈਂਡ ਹਰਿਆਣੇ ਦੇ ਪੱਖ ਵਿੱਚ ਸੀ। ਮਤਲਬ ਜਦੋਂ ਕਿ ਤੁਸੀਂ ਚਾਹੋ ਕਿ ਤੁਸੀਂ ਪੰਜਾਬ ਲਈ ਸਟੈਂਡ ਲੈਣਾ, ਤੁਸੀਂ ਸੈਂਟਰ ਦੇ ਖਿਲਾਫ ਵੀ ਲੈਂਦੇ ਹੋ।
Can you please ask the question?
I am coming to the question. I've taken sixty seconds from him, ma'am, so please leave the organizing out of this. This is from my heart, okay? This is from my heart. ਲੇਕਿਨ ਜਦੋਂ ਗੱਲ ਪ੍ਰਧਾਨਗੀ ਦੀ ਹੈ ਜਾਂ ਜਦੋਂ ਗੱਲ ਉਹ ਹੈ ਜੋ ਪੰਜਾਬ ਦੇ ਲੋਕਾਂ ਦੇ ਮਨਸੂਬੇ ਨੇ, ਕੈਪਟਨ ਸਾਹਿਬ, ਮੈਂ ਤੁਹਾਨੂੰ ਦਿਲੋਂ ਕਹਿਣਾ, we are dead against dynasty. ਤੁਸੀਂ ਪਹਿਲਾਂ ਪੂਰਾ ਪਰਿਵਾਰ ਇਲੈਕਸ਼ਨ ਲੜਦਾ ਰਿਹਾ, ਹੁਣ ਤੁਸੀਂ ਪਹਿਲਾਂ ਬਿਆਨ ਇਹ ਦਿੱਤਾ ਕਿ ਮੈਂ ਇਲੈਕਸ਼ਨ ਨਹੀਂ ਲੜੂੰਗਾ, ਮੈਂ ਕਾਂਗਰਸ ਨੂੰ ਜਿਤਾਊਂਗਾ। ਫਿਰ ਤੁਸੀਂ ਇਹ ਬਿਆਨ ਦੇ ਦਿੱਤਾ ਕਿ ਸਿਰਫ ਮੈਂ ਇਲੈਕਸ਼ਨ ਲੜੂੰਗਾ, ਹੋਰ ਕੋਈ ਇਲੈਕਸ਼ਨ ਨਹੀਂ ਲੜੂਗਾ। Captain Sahib, I'm confused and my question to you is very simple.
There are democratic processes and institutions like deputy leader of opposition, like an M L A, like an M P. You have been undermining those positions and you have been promoting an individual-centric solution like this is, that you are the solvers of our problem and not this process of democracy. I want to know whether you are committed to democracy or not, whether you will not undermine them, and give me one good reason to believe, honestly, that you won't be hypocritical and this is not just to gain power. Thank you.
I am.